ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਬੌਬੀ ਡੇਅਰੀ ਫਾਰਮ, ਪਿੰਡ ਰਵਾਲ, ਜ਼ਿਲ੍ਹਾ ਬਾਈ ਨੂੰ ਪੈਂਦਾ ਕਪੂਰਥਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਸੁਲਤਾਨਪੁਰ ਲੋਧੀ। ਬਹੁਤ ਸੋਹਣੇ ਨਗ ਆ ਬਾਈ ਕੋਲ ਅੱਜ ਦੀ ਵੀਡੀਓ ਦੇ ਵਿੱਚ। ਦੋ ਤਾਂ ਤੁਹਾਨੂੰ ਆਪਾਂ ਦਿਖਾਵਾਂਗੇ ਨਗੀਨੇ ਜਰਸੀ ਦੇ, ਬਹੁਤ ਚੰਗੇ ਸੀਮਨ ਆ, ਬਾਕੀ ਬਾਈ ਤੋਂ ਲਵਾਂਗੇ ਡਿਟੇਲ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ, ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੇ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਆਪਾਂ ਕਰਦੇ ਹਾਂ ਸ਼ੁਰੂ ਤੇ ਪੁੱਛਦੇ ਹਾਂ ਬੌਬੀ ਨੂੰ। ਸਤਿ ਸ਼੍ਰੀ ਅਕਾਲ ਬਾਈ ਬੌਬੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ ਵਧੀਆ।
ਇੱਧਰ ਨੂੰ ਮੂੰਹ ਕਰੋ ਵੀਰੇ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ, ਆਪਣਾ ਐਡਰੈਸ ਦੱਸ ਦਿਓ ਵੀਰੇ ਪਹਿਲਾਂ।
ਐਡਰੈਸ ਆਪਣਾ ਪਿੰਡ ਰਵਾਲ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਵੀਰੇ?
ਸਤਾਨਵੇਂ ਸੱਤ ਨੱਬੇ ਅਠਾਈ ਛੇ ਇਕਹੱਤਰ। ਬਾਕੀ ਆ ਬੋਰਡ ਤੇ ਮੈਂ
ਠੀਕ ਹੈ, ਠੀਕ ਹੈ ਬਾਈ। ਹਾਂ, ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਬੀ ਆਪਣੇ ਕੋਲੇ ਵੀਰੇ?
ਅੱਜ ਸੱਤ ਨਗ ਜੀ ਆਪਣੇ।
ਸੱਤ ਨਗ ਆ।
ਹਾਂਜੀ, ਦੋ ਜਰਸੀ ਦੇ ਤੋਹਫੇ ਆ ਜੀ।
ਠੀਕ ਹੈ, ਦੋ ਹੈਗੇ ਜਰਸੀ ਦੇ ਤੋਹਫੇ, ਬਹੁਤ ਨਗੀਨੇ ਆ।
ਜਰਸੀ ਆਪਾਂ ਲਈ ਦੀ
ਸਹੀ ਗੱਲ ਆ, ਬਹੁਤ ਸੋਹਣੀਆਂ ਵੱਛੀਆਂ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਆ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ।
ਲਈ ਦੀਆਂ, ਇੱਕ ਦੋ ਲੈ ਜਿੱਤੇ।
ਤੇ ਜੇ ਵੀਡੀਓ ਚੰਗੀ ਲੱਗੇ, ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਾਕੀ ਬੌਬੀ, ਜਿਹੜੀ ਪਹਿਲੇ ਨੰਬਰ ਤੇ ਫਿਰ ਵੱਛੀ ਦਿੰਦੀ ਹੈ ਬਈ, ਆਪਾਂ ਉਹ ਤੋਂ ਕਰਦੇ ਹਾਂ ਸ਼ੁਰੂ।
ਹਾਂਜੀ।
ਐਚ ਐਫ ਵਾਲੇ ਪਾਸਿਓਂ ਕੀ ਡਿਟੇਲ ਆ ਵੀਰੇ ਦੀ?
ਦੰਦੋਂ ਖੀਰੀ ਹੈ, ਦੰਦੋਂ ਖੀਰੀ ਹੈ, ਚਾਰ ਹੀ ਥਣ ਜੀ।
ਦੰਦੋਂ ਖੀਰੀ ਹੈ, ਚਾਰ ਹੀ ਥਣ। ਉਮਰ ਕਿੰਨੀ ਵੀਰੇ ਦੀ?
ਹਾਂਜੀ, ਦੋ ਉਮਰ ਇਹਦੀ ਹੈ ਜੀ ਨੌ ਦਸ ਮਹੀਨੇ ਹੈ ਜੀ।
ਠੀਕ ਹੈ, ਲੈ ਖੋਲ ਲਿਆ ਫਿਰ, ਕੱਢ ਲਿਆ ਬਾਹਰ।
ਹਾਂਜੀ, ਦਸ।
ਲਓ ਵੀ ਮਿੱਤਰੋ, ਤੇ ਸੀਮਨ ਡਿਟੇਲ ਹੈ ਕੋਈ ਇਹਦੀ?
ਨਹੀਂ ਵੀਰੇ, ਐਵੇਂ ਹੀ ਆਪਾਂ ਝੂਠ ਨਹੀਂ ਮਾਰ।
ਠੀਕ ਹੈ। ਲਓ ਵੀ ਮਿੱਤਰੋ, ਸਹੀ ਗੱਲ ਆ ਬਾਈ ਦੀ, ਇਹ ਤਾਂ ਬਾਈ ਦੀ ਹੈਗੀ ਆ ਸਿਫਤ ਬਣਦੀ ਆ। ਮੈਂ ਬਹੁਤ ਵਾਰ ਬਾਈ ਕੋਲੇ ਹੁਣ ਵੀਡੀਓ ਆਪਣੀਆਂ ਕਈ ਪੈ ਗਈਆਂ ਵੀਰ ਕੋਲੋਂ, ਤੇ ਬਿਲਕੁਲ ਸਾਫ ਸੁਥਰਾ ਕੰਮ ਆ, ਤੇ ਜਿਹੜੇ ਭਾਅ ਮੁੱਲ ਹੁੰਦੇ ਆ ਬਾਈ ਦੇ ਬਿਲਕੁਲ ਜੈਨੂਅਨ ਹੁੰਦੇ ਆ। ਲਓ ਵੀ ਮਿੱਤਰੋ, ਕਰੋ ਦਰਸ਼ਨ, ਫੇਸ ਕੁਆਲਿਟੀ ਕਰੋ ਚੈੱਕ ਵੱਛੀ ਦੀ, ਖੀਰੀ ਵੱਛੀ ਆ, ਤੇ ਜਿਹੜੀ ਰੰਗ ਚਮਕ ਆ ਵੱਛੀ ਦੀ ਬਹੁਤ ਜ਼ਿਆਦੇ ਆ।
ਰੰਗ ਢੰਗ ਬੜਾ ਚੰਗਾ, ਵੇਲ ਵੂਲ ਬਹੁਤ ਆ ਬਾਈ।
ਬੇਲ ਬੂਲ ਕਰੋ ਚੈੱਕ, ਖੜਨੀ ਖੁੜਨੀ ਵੱਛੀ ਦੀ, ਨਖਰਾ ਨੁਖਰਾ ਬਹੁਤ ਆ, ਕਿਆ ਬਾਤਾਂ। ਦੇਖੋ ਜੀ ਫੇਸ ਕੁਆਲਿਟੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ, ਤੇ ਥਣ ਚਾਰੀ ਹੈ, ਫੋੜ ਛੰਗ ਭੋਰਾ ਨਹੀਂ, ਬਹੁਤ ਸੋਹਣੇ, ਥੱਲਿਓਂ ਝੋਲੀ ਝਾਲੀ ਬਹੁਤ ਚੰਗੀ ਆ, ਰੰਗ ਪ੍ਰਿੰਟ ਕਿਆ ਬਾਤਾਂ ਹੀ ਆ।
ਆ ਖਿੱਚ ਲਓ ਜਾ ਕੇ। ਦੰਦ ਵਿੱਚ
ਤੇ ਜੇ ਕਹਿਣ ਨੂੰ ਕਹਿਣਾ ਹੁੰਦਾ ਤੇ ਬਾਈ ਭਾਵੇਂ ਜਿਹੜੇ ਮਰਜ਼ੀ ਸੀਮਨ ਦੀ ਕਹਿ ਦਿੰਦੇ ਮਿੱਤਰੋ। ਬਹੁਤ ਚੰਗੀ ਵੱਛੀ ਆ, ਤੇ ਦੰਦ ਆਪਾਂ ਬਾਈ ਕਹਿੰਦਾ ਚੈੱਕ ਕਰਾ ਦਿੰਨੇ ਆ।
ਆ ਦੰਦ ਥੋੜਾ।
ਫੜ ਲੈ, ਕੋਈ ਗੱਲ ਨਹੀਂ, ਥੋੜਾ ਕਰੜਾ ਪਾ ਹੱਥੇ, ਵੱਛੀਆਂ ਆਈ ਹੁੰਦੀਆਂ ਬਾਈ। ਦੰਦੋਂ ਵੀ ਜੇ ਚੈੱਕ ਕਰੇ ਦੰਦ ਤੇਰੇ ਤਾਂ ਠੀਕ ਆ ਫਿਰ ਬਾਈ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਿਹਾ ਕਰਾਈ ਦਿੰਦੇ ਆ, ਅਗਲਾ ਵਹਿਮ ਚ ਹੀ ਨਾ ਰਹੇ।
ਠੀਕ ਠੀਕ ਆ, ਲੈ ਕਰਾ ਦਿੰਦੇ ਕੋਈ ਨੀ। ਹਾਂ, ਦੰਦੋਂ ਤਾਂ ਖੀਰੀ ਆ ਬਾਈ, ਦੇਖ ਲਿਆ, ਖੀਰੀ ਆ, ਵਾਕਈ ਖੀਰੀ ਆ, ਸਹੀ ਗੱਲ ਆ।
ਲਓ ਜੀ, ਠੀਕ ਹੈ, ਇੱਕ ਖੀਰੀ ਹੈ,
ਪੂਰੀ ਐ ਜ਼ੋਰ ਮਾਰਦੀ ਆ, ਪੂਰੀ ਹੁੰਦਲ ਹਿਲ ਵੱਛੀ ਆ, ਰੰਗ ਚਮਕ ਕਿਆ ਬਾਤਾਂ ਹੀ ਆ, ਵਜਨ ਵਜੂਦ ਬਹੁਤ ਸੋਹਣਾ।
ਖੁੱਲੀਆਂ ਰਹੀਆਂ ਹੋਈਆਂ ਬਈ। ਹਾਂਜੀ
ਮੰਨ ਕੇ ਚੱਲੋ ਵੀ ਤਿੰਨ ਨਗ ਤਾਂ ਵੱਛੀਆਂ ਦੇ ਇਹੋ ਜਿਹੇ ਵੀ ਜਿਹੜੇ ਮਹੀਨੇ ਵੀ ਆ, ਦੋ ਮਹੀਨੇ ਤੱਕ ਸੀਮਨ ਲੈਣ ਵਾਲੇ ਆ, ਹੈ ਨਾ ਬੌਬੀ?
ਹਾਂਜੀ ਹਾਂਜੀ, ਟੀਕੇ ਦੇ ਕਾਬਲ ਹੀ ਰਹੇ।
ਹਾਂ, ਤੇ ਬਾਈ ਫਿਰ ਜਿਹੜੀ ਇਹਨਾਂ ਦੇ ਭਾਅ ਮੁੱਲ ਡਿਮਾਂਡ ਆ ਇਹਨਾਂ ਦੀ, ਇਕੱਠੀਆਂ ਦੀ ਕਰਨੀ ਆ ਮਗਰੋਂ?
ਇਕੱਠੀਆਂ ਦੀ ਕਰ
ਠੀਕ ਹੈ, ਤੇ ਦੋ ਨੰਬਰ ਤੇ ਫਿਰ ਵੱਛੀ ਇਹ ਦੱਸੋ, ਉਹਦਾ ਕੀ ਡਿਟੇਲ ਆ ਵੀਰੇ?
ਇਹ ਵੀ ਭਾਜੀ ਦੰਦੋਂ ਖੀਰੀ ਆ ਜੀ।
ਦੰਦੋਂ ਖੀਰੀ ਹੈ ਤੇ ਪਹਿਲਾਂ ਥਣ ਥਣ ਝੋਲੀ ਕਰੋ ਚੈੱਕ ਜੀ।
ਚਾਰ ਹੀ ਥਣ, ਝੋਲੀ ਚੱਕ।
ਚਾਰ ਹੀ ਥਣ ਹੈ, ਐਂ ਲੱਗਦੀ ਜਿਵੇਂ ਗੱਭਣ ਹੁੰਦੀ ਹੈ ਵੱਛੀ। ਤੇ ਇਹਦਾ ਕੋਈ ਸੀਮਨ ਡਿਟੇਲ ਹੈ?
ਇਹ ਹੰਟਰ ਬੁੱਲ ਦੀ ਆ ਜੀ, ਲక్ష్ਮੀ ਡੇਅਰੀ ਫਾਰਮ ਵਾਲੀ।
ਠੀਕ ਆ, ਲక్ష్ਮੀ ਡੇਅਰੀ ਵਾਲੇ ਦੇ ਹੰਟਰ ਬੁੱਲ ਦੀ ਆ ਬਾਈ ਕਹਿੰਦਾ। ਲਿਆ ਵੀ ਮਿੱਤਰ, ਖੋਲ ਲਿਆ ਬਾਹਰ ਨੂੰ। ਉਮਰ ਕਿੰਨੀ ਦੱਸਿਆ ਜੀ ਬੋਬੀ?
ਉਮਰ ਇਹਦੀ ਦਸ ਮਹੀਨੇ ਆ।
ਦਸ ਮਹੀਨੇ, ਖੀਰੀ ਆ।
ਹਾਂਜੀ, ਦੰਦੋਂ ਖੀਰੀ ਆ, ਦੰਦ ਵੀ ਆਪਾਂ ਦਿਖਾਤਾ।
ਠੀਕ ਹੈ, ਲਓ ਜੀ, ਫੇਸ ਕੁਆਲਿਟੀ ਦੇਖੋ ਜੀ, ਐ ਬੇਲ ਬੂਲ ਬਹੁਤ ਲੰਮੀ ਹੈ, ਤੋਰਾ ਤਾਰਾ ਓਕੇ ਆ, ਘੋੜੀ ਵਰਗੀ ਹੈ।
ਥੋੜਾ ਚਾਰ ਚੂਰ ਖਾਂਦੀਆਂ ਆਈਆਂ, ਪੱਠੇ ਘੱਟ ਖਾਂਦੀਆਂ।
ਕੱਦ ਕਾਠ ਵੀ ਸੋਹਣਾ ਤੇ ਵਜਨ ਵਜੂਦ ਵੀ ਚੰਗਾ। ਤੇ ਦੰਦ ਕਰਾ ਦੇ ਚੈੱਕ ਬੋਬੀ, ਬੇਲ ਬੂਲ ਬਹੁਤ ਹੈ ਤੇ ਖੁੱਲੇ ਹੱਡ ਪੈਰਾਂ ਦੀ ਇਹ, ਪਿੱਠ ਪੁੜਿਆਂ ਦੀ ਬਣਾਵਟ ਆ, ਸਾਰੀਆਂ ਵੱਛੀਆਂ ਚੋਂ ਲਹਿਰੀ ਹੈ।
ਲੋ ਜੀ,
ਲਓ ਜੀ, ਦੰਦੋਂ ਖੀਰੀ ਆ, ਵਾਕਈ ਸਹੀ ਗੱਲ। ਲੈ ਚੱਲ ਬਈ, ਤੋਰਾ ਤਾਰਾ ਕਰੋ ਚੈੱਕ, ਲੈਗ ਸਕੋਰ ਬਹੁਤ ਸੋਹਣਾ, ਸਰੀਰ ਦੀ ਬਣਤਰ ਵੱਛੀ ਦੀ ਬਹੁਤ ਚੰਗੀ ਹੈ, ਪੂਰੀ ਟੌਪ ਦੀ ਵੈੜ ਤਿਆਰ ਹੋਊਗੀ। ਥਣ ਝੋਲੀ ਤਾਂ ਥੱਲਿਓਂ ਗੱਭਣਾਂ ਦਾ ਭੁਲੇਖਾ ਪਾਉਂਦੀ ਹੈ, ਕੱਲਾ ਕੱਲਾ ਥਣ ਹੈ, ਪੂਰਾ ਨਿਖੜਵਾਂ ਤੇ ਬਿੱਥੀ ਤੇ ਲੱਗਿਆ ਹੋਇਆ। ਪਹਿਲੇ ਨੰਬਰ ਤੇ ਵੱਛੀ ਆਪਾਂ ਵਿਖਾਈ ਹੈ ਪੂਰੀ ਰੰਗ ਚਮਕ ਦਮਕ ਵਾਲੀ, ਤੇ ਦੋ ਨੰਬਰ ਤੇ ਵੀ ਵੱਛੀ ਪੂਰੀ ਟੌਪ ਦੀ ਹੈ। ਤੇ ਤਿੰਨ ਨੰਬਰ ਤੇ ਬਾਈ ਜਿਹੜੀ ਵੱਛੀ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਹੈ ਇਹਦੀ?
ਉਮਰ ਇਹਦੀ ਦਸ ਮਹੀਨੇ ਇਹਦੀ ਵੀ।
ਉਮਰ ਦਸ ਮਹੀਨੇ ਆ।
ਹਾਂਜੀ, ਇਹ ਵੱਛੀਆਂ ਆਪਾਂ ਫਾਰਮ ਤੋਂ ਲਈਆਂ ਜੀ ਤਿੰਨ।
ਠੀਕ ਹੈ, ਇਹ ਤਿੰਨ, ਦੋ ਜਰਸੀ ਤੇ ਇੱਕ ਇਹ ਐਚ ਐਫ ਹੈ।
ਹਾਂਜੀ, ਜਰਸੀ ਹੈ ਜਿਹੜਾ।
ਇਹਦੀ ਕੋਈ ਸੀਮ ਇਹਦੀ ਸੀਮਨ ਡਿਟੇਲ ਕੋਈ?
ਅੱਛਾ, ਵੀਡੀਓ ਹੈਗੀ ਆਪਣੇ ਕੋਲ। ਨਹੀਂ, ਆਪਾਂ ਨੂੰ ਦੱਸਿਆ ਸੀ ਬਾਈਆਂ ਨੇ, ਚੇਤਾ ਭੁੱਲ ਗਿਆ।
ਠੀਕ ਹੈ, ਠੀਕ ਹੈ।
ਕੋਈ ਨਹੀਂ, ਬਾਕੀ ਪੁੱਛ ਕੇ ਦੱਸ ਦਾਂਗੇ। ਹਾਂਜੀ,
ਤੇ ਉਮਰ ਕਿੰਨੀ ਹੈ ਇਹਦੀ?
ਉਮਰ ਇਹਦੀ ਦਸ ਮਹੀਨੇ ਹੈ ਜੀ।
ਦਸ ਕੁ ਮਹੀਨੇ। ਥਣ ਝੋਲੀ ਕਰਾ ਦੇ ਚੈੱਕ।
ਲਓ ਜੀ, ਚਾਰ ਹੀ ਥਣ ਹੈ, ਵਧੀਆ।
ਦਸ ਮਹੀਨੇ ਉਮਰ ਹੈ ਤੇ ਚਾਰ ਹੀ ਥਣ, ਇਹ ਤਾਂ ਨਸ਼ਾ ਊਂ ਹੀ ਆ, ਦਾਗ ਜਾ ਹੈ ਨਾ।
ਨਹੀਂ ਨਹੀਂ, ਉਹ ਤੇ ਦਾਣਾ ਜਿਹਾ ਹੀ ਹੈ, ਐਵੇਂ ਨਾਰਮਲ ਜਿਹਾ ਹੀ ਹੈ, ਚਾਰ ਹੀ ਥਣ।
ਠੀਕ, ਹਾਂ, ਨਾਰਮਲ ਜਿਹੀ ਆ, ਚਾਰ ਹੀ ਥਣ ਹੈ, ਕੱਢ ਲਿਆ ਬਾਹਰ ਨੂੰ। ਨੌ ਕੁ ਨੌ ਕੁ ਮਹੀਨਿਆਂ ਦੇ ਆਸੇ-ਪਾਸੇ ਬਾਈ ਕਹਿੰਦਾ ਉਮਰ ਹੈ ਤੇ ਸੋਹਣਾ ਕੱਦ ਕਾਠ ਆ ਮਿੱਤਰੋ।
ਹਾਂਜੀ,
ਰੰਗ ਵੰਨ ਜਿਹੜਾ ਬਿਊਟੀ ਆ ਵੱਛੀਆਂ 'ਚ ਬਹੁਤ ਜ਼ਿਆਦਾ, ਸਾਰੇ ਪਸ਼ੂ ਪਸ਼ੂ ਬਾਈ ਦੇ ਪੂਰੇ ਬਿਊਟੀ ਵਾਲੇ ਆ।
ਵਜਨ ਵਜੂਦ ਬਹੁਤ, ਵਜਨ ਬਹੁਤ ਆ ਜੀ।
ਵਜਨ ਵਜੂਦ ਬਹੁਤ ਚੰਗਾ ਵੱਛੀ ਦਾ। ਦੇਖੋ ਜੀ, ਵੇਲ ਵੂਲ ਕਰੋ ਚੈੱਕ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਰੰਗ ਪ੍ਰਿੰਟ ਆ ਵੱਛੀ ਦਾ, ਕਿਆ ਬਾਤ ਆ।
ਫੇਸ ਕੁਆਲਿਟੀ ਤੇ
ਪਿੱਠ ਪੁੜਾਂ ਦੀ ਬਣਾਵਟ ਕਰੋ ਚੈੱਕ, ਖੁੱਲੇ ਹੱਡ ਪੈਰਾਂ ਦੀ ਆ ਤੇ ਖੜਨੀ ਖੁੜਨੀ ਵੱਛੀ ਦੀ ਰੋਕੀ ਬਹੁ ਵੀ ਮਾੜਾ ਇੱਥੇ ਵੀਰੇ।
ਹਾਂਜੀ,
ਲਓ ਜੀ, ਨਖਰਾ ਨੁਖਰਾ ਕਰੋ ਚੈੱਕ ਵੱਛੀ ਦਾ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਕਿਆ ਬਾਤਾਂ ਜੀ।
ਫਾਰਮ ਦੀ ਵੀਡੀਓ ਹੈਗੀ, ਆਪਾਂ ਵੀਡੀਓ ਤੋਂ।
ਠੀਕ ਹੈ, ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਤਿੰਨ ਨਗ ਜਿਹੜੇ ਫਾਰਮ ਚੋਂ ਲਏ ਆ, ਤਿੰਨਾਂ ਨਗਾਂ ਦੀ ਆਪਣੇ ਕੋਲ ਬਾਈ ਕਹਿੰਦਾ ਵੀਡੀਓ ਹੈਗੀ ਆ ਫਾਰਮ ਦੀ, ਜੇ ਕੋਈ ਵੀ ਭਰਾ ਖਰੀਦੂਗਾ ਤੇ ਬਾਈ ਕਹਿੰਦਾ ਆਪਾਂ ਉਹਨੂੰ ਵਿਖਾ ਦਾਂਗੇ।
ਹਾਂਜੀ,
ਲੈ ਚੱਲ ਵੀਰੇ, ਦੰਦ ਕਰਾ ਦੇ ਚੈੱਕ।
ਦੰਦ ਦਿਖਾ ਦਈਏ, ਦੰਦੋਂ ਖੀਰੀ।
ਦੰਦੋਂ ਖੀਰੀ ਆ,
ਰੁਕ ਜਾ। ਲਓ ਜੀ, ਠੀਕ ਹੈ ਜੀ, ਜਿਹੜੀ ਗੱਲ ਕਹਿਤੀ ਹੋ ਗਈ।
ਦੰਦੋਂ ਖੀਰੀ ਆ ਬਾਈ, ਸਹੀ ਗੱਲ। ਹਾਂ, ਲੈ ਚੱਲ। ਸੋਹਣਾ ਰੰਗ ਪ੍ਰਿੰਟ ਆ, ਚਮਕ ਦਮਕ ਪੂਰੀ ਆ, ਵਜਨ ਵਜੂਦ ਪੂਰਾ ਗਾ, ਕੋਈ ਨਿੱਘਾ ਐ ਲਿੱਸੀਆਂ ਲਾਵਾਂਗਾ ਹੰਭੀਆਂ ਹੀ ਨਹੀਂ, ਪੂਰੀਆਂ ਹੁੰਦਲ ਹੇਲ ਵੱਛੀਆਂ ਤੇ ਬਿਊਟੀ ਵਾਲੀਆਂ ਵੀ ਆ ਨਾਲ, ਕੋਈ ਐ ਨਹੀਂ ਕੋਈ ਵੀ ਮੋਟੇ ਜਿਹੇ ਪਿੰਡੇ ਦੀਆਂ ਜਾਂ ਬਰੀਕਾਂ ਬਰੂਕਾਂ, ਬਹੁਤ ਸੋਹਣੀਆਂ ਵੱਛੀ 'ਚ, ਸੋਹਣਾ ਰੰਗ ਪ੍ਰਿੰਟ ਆ।
ਵਜਨ ਬਹੁਤ ਆ ਜੀ,
ਤੇ ਜਿਹੜੀ ਆਪਾਂ ਡਿਮਾਂਡ ਦੀ ਗੱਲ ਕਰੀਏ ਤੇ ਬਾਈ ਦੇ ਅੱਗੇ ਵਾਲੀਆਂ ਪਿਛਲੀਆਂ ਵੀਡੀਓ ਵੀ ਤੁਸੀਂ ਵੇਹਣੇ ਆ, ਬਹੁਤ ਪਿਆਰ ਦਿੰਦੇ ਹੋ, ਧੰਨਵਾਦ ਆ ਸਾਰੇ ਵੀਰਾਂ ਦਾ। ਤੇ ਬਾਈ ਦੇ ਜਿਹੜੇ ਭਾਅ ਮੁੱਲ ਹੁੰਦੇ ਆ ਬਿਲਕੁਲ ਜੈਨੂਅਨ ਹੁੰਦੇ ਆ। ਤੇ ਜਿਹੜੀ ਹੁਣ ਤੁਹਾਨੂੰ ਆਪਾਂ ਵੱਛੀ ਵਿਖਾਉਣੀ ਆ ਮਿੱਤਰੋ ਜਰਸੀ ਦੀ, ਬਹੁਤ ਟੌਪ ਦੇ ਨਗੀਨੇ ਆ, ਕੋਕਾ ਪੀਸ ਹੀ ਆ।
ਕੋਕਾ ਹੀ ਹੈ ਜੀ।
ਕੀ ਡਿਟੇਲ ਹੈ ਜੀ? ਬਾਹਰ ਕੱਢ ਲਿਆ ਬਾਈ।
ਹਾਂਜੀ,
ਬਾਹਰ ਖੋਲ ਕੇ ਆਪਾਂ ਦਿਖਾਉਂਦੇ ਆ ਮਿੱਤਰਾਂ ਨੂੰ। ਤੇ ਕਰੋ ਚੈੱਕ ਜੀ ਵੱਛੀਆਂ, ਬਹੁਤ ਸੋਹਣੀਆਂ ਵੱਛੀਆਂ ਬਾਈ ਕੋਲ ਅੱਜ ਦੀ ਵੀਡੀਓ ਦੇ ਵਿੱਚ, ਨਗੀਨੇ ਪੀਸ ਹੀ ਆ। ਲਓ ਕਰੋ ਚੈੱਕ। ਪਹਿਲਾਂ ਤਾਂ ਫੇਰ ਪੁੱਛਦੇ ਹਾਂ ਆਪਾਂ ਬਾਈ ਤੋਂ ਵੀ ਕੀ ਡਿਟੇਲ ਹੈ ਇਹਦੀ, ਵਜਨ ਵਜੂਦ ਕਰੋ ਚੈੱਕ।
ਵਜਨ ਚੈੱਕ ਕਰ। ਦੰਦੋ ਖੀਰੀ ਆ, ਚਾਰ ਹੀ ਥਾਣਾ,
ਦੰਦੋ ਖੀਰੀ ਆ ਬਾਈ ਕਹਿੰਦਾ, ਚਾਰ ਹੀ ਥਣ ਆ। ਰੋਕ ਲਾ ਬੋਬੀ ਫਿਰ ਮਾੜਾ ਜਿਹਾ ਹੁਣ ਆਪਾਂ।
ਪੰਜਾਬ ਵਾਲੀ ਜਰਸੀ ਆ ਜੀ।
ਹਾਂ, ਪੰਜਾਬ ਵਾਲੀ ਜਰਸੀ ਆ, ਸਹੀ ਗੱਲ ਆ। ਤੇ ਬੋਬੀ ਇਹਦੀ ਕੀ ਡਿਟੇਲ ਆ ਵੀਰੇ, ਕਿਹੜੇ ਸੀਮਨ ਦੀ ਆਪ ਇਹ?
ਇਹਦੀ ਡਿਟੇਲ ਇਹ ਸੀਮਨ ਦਾ ਦੱਸਿਆ ਸੀ ਇਹਨਾਂ ਦਾ ਜੋੜੇ ਦਾ, ਆਪਾਂ ਪੁੱਛ ਕੇ ਦੱਸ ਦਾਂਗੇ, ਚੇਤਾ ਭੁੱਲ ਗਿਆ ਸੀਗਾ।
ਠੀਕ ਆ, ਠੀਕ ਆ, ਹੁਣ ਚੰਗੇ ਸੀਮਨਾਂ ਦੀਆਂ ਹੀ ਆ।
ਹਾਂਜੀ, ਚੰਗੇ ਸੀਮਨ ਦੀਆਂ ਫਾਰਮ ਦੀ ਵੀਡੀਓ ਹੈਗੀ ਆਪਣੇ ਕੋਲ।
ਠੀਕ ਆ, ਫਾਰਮ ਦੀ ਵੀਡੀਓ ਬਾਈ ਕਹਿੰਦਾ ਆਪਣੇ ਕੋਲ ਹੈਗੀ ਆ।
ਹਾਂਜੀ,
ਲੈ ਚੱਲ ਤੋਰ ਲਾ।
ਹਾਂ ਦੱਸਿਆ ਆਪਾਂ ਨੂੰ।
ਸੋਹਣਾ ਰੰਗ ਪ੍ਰਿੰਟ ਆ ਤੇ ਦੰਦ ਕਰਾ ਦੀ ਚੈੱਕ। ਤੋਰਾ ਤਾਰਾ ਦੇਖੋ ਜੀ, ਘੋੜੀ ਵਰਗਾ, ਵਜਨ ਵਜੂਦ ਪੂਰਾ, ਕੋਈ ਲਿੱਸੀ ਲਾਂ ਵੀ ਹੰਬੀ ਜੀ ਨਹੀਂ।
ਵਜਨ ਬਹੁਤ ਆ ਜੀ, ਇਹ ਟੀਕੇ ਦੇ ਕਾਬਲ ਹੀ ਆ ਜੀ। ਬਾਹ ਮਹੀਨੇ ਤਾਈਂ ਟੀਕਾ ਲੈ ਜੂ,
ਰੋਕੀ ਮਾੜਾ ਬਹੁ ਵੀ, ਆਪਾਂ ਥਣ ਝੋਲੀ ਕਰਾ ਦਈਏ ਚੈੱਕ।
ਮਹੀਨੇ ਤਾਈਂ ਟੀਕਾ ਲੈ ਜੂ ਬੱਚੀ।
ਹਾਂ ਸਹੀ ਗੱਲ ਹੈ, ਗੁਲਾਬੀ ਥਣ ਤੇ ਝੋਲੀ ਝਾਲੀ ਹੈ ਥੱਲੇ ਗੱਭਣ ਵਾਲੀ ਹੈ।
ਇਹ ਗੁਲਾਬੀ ਥਣ ਜੀ,
ਰੋਕ ਲਾ ਵੀਰੇ। ਤੇ ਦੰਦੋ ਦੰਦ ਦੰਦ ਕਰਾ ਦੇ ਚੈੱਕ।
ਦੰਦੋਂ ਵੀ ਖੀਰੀ। ਲੋ,
ਲਓ ਜੀ, ਖੀਰੀ ਹੈ, ਸਹੀ ਗੱਲ ਹੈ ਬਾਈ, ਖੀਰੀ।
ਪਿਓਰ ਖੀਰਾ ਬੱਚਾ ਹਲੇ ਜੀ, ਟੀਕਾ ਲੱਗਣ ਦੇ ਕਾਬਲ ਆ ਬੱਚੀ।
ਹਾਂ, ਤੇ ਬਿਲਕੁਲ ਸੀਮਨ ਲੈਣ ਦੇ ਕਾਬਲ ਹੈ।
ਫੇਸ ਕੁਆਲਿਟੀ ਚੈੱਕ ਕਰਾ ਦੀ ਬਈ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ ਤੇ ਸੋਹਣਾ ਵਜਨ ਵਜੂਦ ਹੈ।
ਇਹ ਵਜਨ ਵਾਲੀ ਆ ਜੀ,
ਲੈਗ ਸਕੋਰ ਕਰੋ ਚੈੱਕ, ਬਿਲਕੁਲ ਸਟੇਟ ਹੈ, ਉੱਪਰੋਂ ਵੀ ਕੋਈ ਢੂਈ ਨਹੀਂ ਚੱਕਦੀ, ਕੁਛ ਨਹੀਂ, ਓਕੇ ਜੀ ਰਿਪੋਰਟ ਆ ਜਮਾਂ, ਹੈ ਨਾ।
ਉੱਪਰੋਂ ਵੀ ਐ ਸਟੇਟ। ਹਾਂਜੀ ਹਾਂਜੀ।
ਲੈ ਚੱਲ ਬੋਬੀ, ਬਿਊਟੀ ਬਿਊਟੀ ਵੱਛੀ ਚ ਕਿਆ ਬਾਤਾਂ ਹੀ ਹੈ, ਨਖਰਾ ਨੁਖਰਾ ਵੱਛੀ ਦਾ ਬਹੁਤ ਸੋਹਣੇ ਨਗ ਆ ਬਾਈ ਕੋਲੇ। ਬਾਈ ਦੀ ਵੀ ਜਿਹੜੀ ਚਵੈਸ ਆ, ਆਪਾਂ ਪੰਜ ਛੇ ਵੀਡੀਓ ਬਾਈ ਦੀਆਂ ਬਣਾ ਲਈਆਂ, ਬਾਈ ਦੀ ਚਵੈਸ ਵੀ ਪੂਰੀ ਓਕੇ ਆ, ਪੂਰੇ ਟੌਪ ਦੇ ਨਗ ਹੀ ਹੁੰਦੇ ਆ।
ਜਰਸੀ ਆਪਾਂ ਲੈਨੇ ਇੱਕ ਦੋ ਹੀ ਲੈਨੇ ਆਪਾਂ ਚੰਗੇ।
ਤੇ ਜਰਸੀ ਵੀ ਤੇ ਐਚ ਐਫ ਦੇ ਵਿੱਚ ਵੀ ਚੰਗੇ ਨਗ ਹੁੰਦੇ ਆ ਬਾਈ ਦੀਆਂ, ਕਈ ਵੀਡੀਓ ਆਪਾਂ ਬਣਾ ਤੀਆਂ।
ਹਾਂਜੀ,
ਤੇ ਜਿਹੜੀ ਫਿਰ ਹੁਣ ਇਸ ਤੋਂ ਬਾਅਦ ਆ ਜਰਸੀ ਦਿਖਾਉਣੀ ਆ ਬਾਈ, ਮੰਨ ਕੇ ਚੱਲ ਪੰਜ ਨੰਬਰ ਤੇ ਆ ਗਈ, ਦੰਦੋ ਖੀਰੀ ਆ।
ਇਹ ਵੀ ਦੰਦੋ ਖੀਰੀ ਆ ਜੀ।
ਪਹਿਲਾਂ ਤਾਂ ਵੱਛੀ 'ਚ ਬਰੀ ਪਹਿਲਾਂ ਤਾਂ ਵੱਛੀ 'ਚ ਕਰੋ ਬਰੀਕ ਬਰੀਕੀਆਂ ਚੈੱਕ ਮਿੱਤਰੋ, ਬਰੀਕੀਆਂ ਬਹੁਤ ਸੋਹਣੀਆਂ ਤੇ ਥਣ ਝੋਲੀ ਦੀ ਕਿਆ ਬਾਤਾਂ ਹੀ ਆ।
ਹਾਂਜੀ, ਪੰਜਾਹ ਜ਼ੀਰੋ ਬਾਹਠ ਦੀ ਆ ਜੀ। ਹਾਂਜੀ, ਐ ਗੁਲਾਬੀ ਥਣ ਜੀ, ਚਾਰ
ਫੇਸ ਕੁਆਲਿਟੀ ਦੇਖੋ ਜੀ, ਅਗਲਾ ਕਹਿ ਦਿੰਦਾ ਵੀ ਬੋਦੀ ਵਾਲੀ ਵੱਛੀ ਹੈ। ਬੋਦੀ ਕਰੋ ਚੈੱਕ ਪਹਿਲਾਂ ਤਾਂ ਵੱਛੀ ਦੀ, ਹੈ ਨਾ।
ਪਿਓਰ ਜਰਸੀ ਆ ਜੀ।
ਐ ਖਰਗੋਸ਼ ਵਰਗੇ ਕੰਨ ਆ ਨਿੱਕੇ ਨਿੱਕੇ ਤੇ ਦੜੰਗੇ ਲਾਉਂਦੀ ਤੁਰੀ ਫਿਰਦੀ ਆ। ਰੋਕੀ ਮਾੜਾ ਜਿਹਾ ਵੀ, ਆਪਾਂ ਥਣ ਝੋਲੀ ਕਰਾ ਦਈਏ ਚੈੱਕ, ਰੋਕ ਲਾ।
ਹਾਂਜੀ ਹਾਂਜੀ ਹਾਂਜੀ, ਕਰਾ ਲਿਓ ਜੀ।
ਲਓ ਵੀ ਮਿੱਤਰੋ, ਚਾਰ ਹੀ ਥਣ ਤੇ ਫੋੜ ਸ਼ਾਂਕ ਭੂਰਾ ਨਹੀਂ, ਪੂਰੇ ਸੋਹਣੇ ਗੁਲਾਬੀ ਗੁਲਾਬੀ ਥਣ ਤੇ ਪੂਰੀ ਵਿੱਥੀ ਤੇ ਲੱਗੇ ਹੋਏ ਆ।
ਚਾਰੇ ਥਣ ਗੁਲਾਬੀ, ਗੁਲਾਬੀ ਥਾਣਾ।
ਲਿਆ ਬਾਈ ਬੋਬੀ ਬੰਦੇ, ਫੇਸ ਕੁਆਲਿਟੀ ਦੇਖੋ ਜੀ।
ਫੇਸ ਕੁਆਲਿਟੀ ਚੈੱਕ ਕਰਾ।
ਹਾਂਜੀ ਮਿੱਤਰੋ, ਆਪਾਂ ਦੋ ਨਗ ਜਦ ਦਿਖਾਤੇ ਜਰਸੀ ਦੇ ਨਾਲ, ਕੁੱਲ ਆਪਾਂ ਛੇ ਨਗ ਦਿਖਾਤੇ ਤੇ ਦੋ ਬਾਈ ਕੋਲੇ ਹੈਗੇ ਹੁਣ ਐਚ ਐਫ ਦੇ ਹੋਰ। ਬਹੁਤ ਚੰਗੀ ਵੱਛੀ ਹੈ ਜਿਹੜੀ ਆਪਾਂ ਜਰਸੀ ਦੀ ਦਿਖਾਈ ਆ। ਤੇ ਇਹ ਕਿਹੜੇ ਸੀਮਨ ਦੀ ਦੱਸਿਆ ਸੀ ਬਾਈ?
ਇਹ ਪੰਜਾਹ ਜ਼ੀਰੋ ਬਾਹਠ ਦੀ ਹੈ ਜੀ।
ਪੰਜਾਹ ਜ਼ੀਰੋ ਬਾਹਠ ਦੀ।
ਹਾਂਜੀ
ਹੋਈ ਮਾੜੇ ਪਾਸੇ ਬਾਈ। ਦੇਖੋ ਜੀ ਬਿਊਟੀ ਬਿਊਟੀ ਦੇਖੋ ਵੱਛੀ ਦੀ, ਖੜਨੀ ਖੁੜਨੀ ਕਿਆ ਬਾਤਾਂ ਹੀ ਆ, ਹੈਨਾ।
ਹਾਂਜੀ,
ਤੇ ਜੇ ਦੋ ਮਹੀ- ਤਿੰਨ ਦੋ ਮਹੀਨੇ ਢਾਈ ਮਹੀਨੇ ਵੱਛੀ ਇੱਕ ਗੱਟਾ ਫੀਡ ਦਾ ਖਾਊਗੀ ਤੇ ਵੱਛੀ ਨੇ ਸੀਮਨ ਲੈ ਲੈਣਾ।
ਫੇਰ ਟੀਕਾ ਲੈ ਲਓ, ਲੈ ਲੈਣਾ ਜੀ, ਲੈ ਲੈਣਾ।
ਜਿਹੜੀਆਂ ਆਹ ਵੱਛੀਆਂ ਦਿਖਾਈਆਂ ਚਾਰੇ ਸਣੇ ਜਰਸੀ ਤੇ, ਇਹ ਵੀ ਮੰਨ ਕੇ ਚੱਲੋ ਵੀ ਮਹੀਨੇ ਮਹੀਨੇ ਦੋ ਦੋ ਮਹੀਨੇ ਤੱਕ ਵੱਛੀਆਂ ਸੀਮਨ ਲੈਣ ਦੇ ਬਿਲਕੁਲ ਕਾਬਲ ਆ।
ਕਾਬਲ ਆ, ਹਾਂਜੀ
ਕੋਈ ਇਹਨਾਂ ਦੀ ਸੰਭਾਈ ਨਹੀਂ ਪੈਣੀ ਮਿੱਤਰੋ। ਜਿਹੜੇ ਭਰਾ ਨੇ ਕੋਈ ਚਾਰ ਨਗ ਪਾਲਣੇ ਆ ਘਰੇ ਲੈ ਕੇ, ਬਹੁਤ ਵਧੀਆ ਆਪਸ਼ਨ ਹੈ। ਚੰਗੀਆਂ ਐਚ ਐਫ ਦੇ ਵਿੱਚ ਪੈਂਦੀਆਂ ਵੱਛੀਆਂ ਤੇ ਚੰਗੀਆਂ ਹੈਗੀਆਂ ਪੂਰੀਆਂ ਟੌਪ ਦੀਆਂ ਜਰਸੀ ਦੇ ਨਗ ਆ ਬਾਈ ਕੋਲੇ ਦੋ। ਬਹੁਤ ਚੰਗੀ ਵੱਛੀ ਆ ਵੀ, ਵੱਡੀ ਵੱਛੀ।
ਤੇ ਹੁਣ ਹੈਗੀਆਂ ਆਈਆਂ ਐਚ ਐਫ ਦੇ ਵਿੱਚ। ਦੇਖੋ ਜੀ ਵੱਛੀ ਦੀ ਬਿਊਟੀ ਬਾਟੀ। ਬਈ ਉਹ ਦੱਸ, ਕੁਕੜੀ ਵਰਗੀ ਵੱਛੀ ਚਿੱਟੀ, ਕੀ ਡਿਟੇਲ ਆ ਉਹਦੀ?
ਉਹ A B S ਦੇ ਬਰੂਡ ਦੀ ਆ ਜੀ।
A B S ਦੇ ਬਰੋਡ ਦੀ।
ਬਰੂਡ ਸੀ।
ਤੇ ਕਿੰਨੀ ਉਮਰ ਆ ਵੀਰੇ ਉਹਦੀ?
ਉਮਰ ਇਹਦੀ ਹੈਗੀ ਆ ਜੀ ਪੰਜ ਕੁ ਮਹੀਨੇ ਆ।
ਖੋਲ ਲਿਆ ਕਰਾਂ ਦੀ, ਬਾਹਰ ਨੂੰ ਕੱਢ ਲਿਆ। ਪੰਜ ਮਹੀਨੇ ਉਮਰ ਆ ਮਿੱਤਰੋ। ਤੇ ਥਣ ਝੋਲੀ ਤੁਹਾਨੂੰ ਕਰਾ ਦਈਏ ਚੈੱਕ ਪਹਿਲਾਂ ਹੀ।
ਐ ਗੁਲਾਬੀ ਥਣ ਆ ਜੀ।
ਗੁਲਾਬੀ ਥਣ, ਚਾਰ ਹੀ ਥਣ ਤੇ ਫੋੜ ਸ਼ੰਕ ਕੋਈ ਭੋਰਾ ਇਹਦੀ ਨਹੀਂ, ਪਰ ਥਣ ਝੋਲੀ ਦੀ ਸਾਫ਼ ਹੈ।
ਦੰਦੋ ਖੀਰੀ ਆ। ਹਾਂਜੀ, ਦੰਦੋ ਖੀਰੀ ਆ।
ਬਿਊਟੀ ਦੇਖੋ ਪਹਿਲਾਂ ਤਾਂ ਵੱਛੀ ਦੀ, ਐ ਪਈ ਆ, ਮੈਂ ਕਿਹਾ ਕੁਕੜੀ ਵਰਗੀ ਚਿੱਟੀ ਚਿੱਟੀ।
ਦੰਦੋ ਖੀਰੀ।
ਐ ਖੜਨੀ ਖੁੜਨੀ ਵੱਛੀ ਦੀ ਕਿਆ ਬਾਤਾਂ ਆ, ਬਿਲਕੁਲ ਉੱਪਰੋਂ ਸਟੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ। ਨਖਰਾ ਨੁਖਰਾ ਵੱਛੀ ਦਾ ਪੂਰਾ ਹੱਥ ਹੈ, ਪਿੰਕ ਨੋਜ਼ ਵਾਲੀ ਹੈ। ਫੇਸ ਕੁਆਲਿਟੀ ਕਰੋ ਚੈੱਕ ਜੀ, ਐ ਅੰਗਰੇਜ਼ਾਂ ਵਰਗੀ ਆ ਬਾਈ, ਹੈਨਾ?
ਹਾਂਜੀ ਹਾਂਜੀ, ਫੇਸ ਕੁਆਲਿਟੀ ਬਾਲੀ ਚੰਗੀ।
ਕਿੱਡੇ ਹਾਂ, ਬਹੁਤ ਪਿਆਰਾ ਬੱਚਾ।
ਰੰਗ ਦੇਖ ਲਓ ਬਾਈ।
ਖੜਨਾ ਖੁੜਨੀ ਵੱਛੀ ਦੀ ਦੇਖੋ, ਜਾਤ ਨਸਲ ਜਿਹੜੀ ਕੁਆਲਿਟੀ ਆ, ਕੁਆਲਿਟੀ ਤਾਂ ਆਪ ਹੀ ਮੱਲੋ ਮੱਲੀ ਬੋਲਦੀ ਆ।
ਹਾਂਜੀ ਹਾਂਜੀ, ਫੇਸ ਕੁਆਲਿਟੀ ਚੈੱਕ ਕਰਾਈ ਬਾਈ।
ਕੋਈ ਬਾਹਲੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂ, ਕੋਈ ਐਂ ਨਹੀਂ ਵੀ ਅਸੀਂ ਕੋਈ ਜ਼ਿਆਦਾ ਸਿਆਣੇ ਆ, ਪਰ ਜਿਹੜੀ ਕੁਆਲਿਟੀ ਆ ਮਿੱਤਰੋ, ਜਿਹੜੀ ਜਾਤ ਨਸਲ ਆ, ਉਹ ਆਪ ਹੀ ਮੂੰਹੋਂ ਬੋਲਦੀ ਹੈ ਵੀ ਵਾਕਈ ਹੈਗੀ ਆ ਕੋਈ ਚੰਗੇ ਸੀਮਨ ਦੀ।
ਦੇਖਿਓ ਜੀ। ਹਾਂਜੀ, ਦੰਦ ਵੀ ਦਿਖਾ ਦਿਓ।
ਦੰਦੋਂ ਖੀਰੀ ਆ, ਕਰਾ ਦੇ ਚੈੱਕ ਮਿੱਤਰਾ। ਲੈ ਚੱਲ ਵੀਰੇ, ਬਹੁਤ ਸੋਹਣੀ ਟੌਪ ਦੀ ਵੱਛੀ ਆ, A B S ਦੇ ਬਰੂਡ ਸੀਮਨ ਦੀ ਆ।
ਹਾਂਜੀ, ਉਮਰ ਇਹਦੀ ਪੰਜ ਕੁ ਮਹੀਨੇ ਆ ਜੀ।
ਉਮਰ ਕਿੰਨੀ ਦੱਸਿਆ ਜੀ ਬੋਬੀ? ਪੰਜ ਕੁ ਮਹੀਨੇ ਉਮਰ ਹੈ ਤੇ ਥਣ ਝੋਲੀ ਦੀ ਸਾਫ਼ ਹੈ।
ਹਾਂਜੀ,
ਡਿਮਾਂਡ ਆ ਜਿਹੜੀ ਬਾਈ ਤੋਂ ਆਪਾਂ ਮਗਰੋਂ ਕਰਾਵਾਂਗੇ ਸਾਰੀਆਂ ਵੱਛੀਆਂ ਦੀ। ਤੇ ਬਾਈ ਕੋਲੇ ਹੈਗੇ ਸਾਰੇ ਅੱਠ ਨਗ ਹੈ ਨਾ ਬਾਈ ਅੱਜ?
ਨਹੀਂ, ਸੱਤ ਜੀ।
ਸੱਤ ਨਗ ਆ, ਛੇ ਆਪਾਂ ਵਿਖਾਤੇ ਤੇ ਇੱਕ ਰਹਿ ਗਈ ਵੱਛੀ ਬਾਈ।
ਹਾਂਜੀ,
ਬਹੁਤ ਵੀ ਬੰਨ ਬੰਨੀ ਮਾੜੀ ਹਿੰਮਤ ਨਾ ਬਾਈ।
ਪੰਜ ਹੈਗੀਆਂ ਐਚ ਐਫ, ਪੰਜ ਐਚ ਐਫ ਆ ਜੀ ਤੇ ਦੋ ਹੈਗੀਆਂ ਜਰਸੀ ਜੀ।
ਹਾਂਜੀ, ਠੀਕ ਹੈ।
ਹਾਂਜੀ,
ਤੇ ਬਾਈ ਦਾ ਬੈਨਰ ਲੱਗਿਆ ਵਾ ਬੋਬੀ ਡੇਅਰੀ ਫਾਰਮ, ਪਿੰਡ ਰਵਾਲ।
ਅੱਗੇ ਆ ਗਈ ਆ ਜੀ, ਇਹ ਹੈਗੀ ਆ ਜੀ,
ਐਦੂ ਗਾਂਹ ਜਿਹੜਾ ਬੱਚਾ ਬਾਈ, ਆਹ ਬਹੁਤ ਪਿਆਰਾ ਬੱਚਾ, ਕੀ ਕੀ ਉਮਰ ਹੈ ਇਹਦੀ, ਕਿੰਨੀ ਕੀ ਡਿਟੇਲ ਆ ਦੱਸੀ।
ਇਹ ਇਹ ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ ਹੈ ਜੀ।
ਕੱਢ ਲਿਆ ਬਾਹਰ, ਕੱਢ ਲਿਆ। ਦੇਖੋ ਜੀ ਵੱਛੀ ਦੀ ਬਿਊਟੀ ਬਾਟੀ ਦੇਖੋ, ਕਿਆ ਬਾਤਾਂ ਹੀ। ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ ਹੈ।
ਚਾਲੀ ਇੱਕ ਸਤਾਈ।
ਲੈ ਆ ਬਾਹਰ ਫਿਰ। ਲਓ ਵੀ ਮਿੱਤਰੋ, ਚਾਲੀ ਇੱਕ ਸਤਾਈ ਦੀ ਆ। ਰੋਕੇ ਬਾਈ ਮਾੜੀ ਜੀ, ਫਿਰ ਆਪਾਂ ਝੋਲੀ ਕਰਾਈਏ ਥੱਲੋਂ ਚੈੱਕ।
ਬਾਈ ਥਣ ਕਰਾਈ ਚੈੱਕ ਦੀ,
ਥਣ ਝੋਲੀ ਸਹੀ ਗੱਲ ਹੈ, ਇਹ ਤਾਂ ਸਾਰੀਆਂ ਵੱਡੀਆਂ ਵੱਛੀਆਂ ਨਾਲੋਂ ਵੀ ਕੋਕਾ ਪੀਸ ਹੀ ਹੈ ਥੱਲਿਓਂ, ਹੈ ਨਾ?
ਜ਼ਿਆਦਾ ਚੰਗਾ ਥਣ। ਹਾਂਜੀ,
ਕਿੱਡਾ ਪਿਆਰਾ ਬੱਚਾ ਦੇਖੋ ਜੀ, ਬਿਲਕੁਲ ਸਟੇਟਨੈਸ, ਲੈਗ ਸਕੋਰ ਬਹੁਤ ਸੋਹਣਾ।
ਫੇਸ ਕੁਆਲਿਟੀ ਚੈੱਕ ਕਰਾਈ ਬਾਈ,
ਖੜਨੀ ਖੁੜਨੀ ਵੱਛੀ ਦੀ ਇਹਦੀ ਵੀ ਪੂਰੀ ਓਕੇ ਆ, ਤੋਰਾ ਤਾਰਾ ਓਕੇ ਦੀ ਰਿਪੋਰਟ ਆ।
ਫੇਸ ਕੁਆਲਿਟੀ ਚੈੱਕ ਕਰਾ ਦੇ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਤੇ ਪਿੰਕ ਨੋਜ਼ ਵਾਲੀ ਹੈ, ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟੀ ਉਮਰ ਦਾ ਬੱਚਾ।
ਹਾਂਜੀ, ਇਹ ਸੱਤ ਨੰਬਰ ਹੈ।
ਸੱਤ ਨੰਬਰ ਤੇ ਲਾਸਟ ਤੇ ਹੈ ਨਾ।
ਹਾਂਜੀ
ਲੈ ਚੱਲ ਬਾਈ ਉਹ ਵੀ। ਲਓ ਵੀ ਮਿੱਤਰੋ, ਚਾਲੀ ਇੱਕ ਸਤਾਈ ਦੀ, ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ ਆ।
ਹਾਂਜੀ, ਇਹਦੀ ਉਮਰ ਹੈਗੀ ਹੈ ਚਾਰ ਕੁ ਮਹੀਨੇ ਆ।
ਥੱਲੇ ਥਣ ਝੋਲੀ ਬਹੁਤ ਸਾਫ਼ ਹੈ। ਤੇ ਕੁੱਲ ਨਗ ਆਪਾਂ ਦਿਖਾਇਆ ਮਿੱਤਰੋ ਵੀਡੀਓ ਦੇ ਵਿੱਚ ਸੱਤ, ਤੇ ਪੂਰੇ ਟੌਪ ਦੇ ਨਗ ਆ, ਜਿਵੇਂ ਦੋ ਹੋ ਗਈਆਂ ਜਰਸੀ ਤੇ ਦੂਜੀਆਂ ਪੰਜ ਹੋ ਗਈਆਂ ਐਚ ਐਫ ਦੇ ਵਿੱਚ ਪੈਂਦੀਆਂ ਵੱਛੀਆਂ। ਬੋਬੀ, ਫਿਰ ਇਹਨਾਂ ਦੀ ਡਿਮਾਂਡ ਦੱਸ ਬਈ ਯਾਰ, ਕੀ ਆ ਕੋਈ ਜਾਇਜ਼?
ਡਿਮਾਂਡ ਵੀਰੇ,
ਜਿਹੜੇ ਵੀਰ ਆਪਣੇ ਇੰਨੇ ਚੈਨਲ ਨਾਲ ਜੁੜੇ ਨੇ, ਤੈਨੂੰ ਭਰਾ ਪਿਆਰ ਕਰਨ ਵਾਲੇ ਆ, ਕੋਈ ਜਾਇਜ਼ ਉਹਨਾਂ ਵਾਸਤੇ ਆਫਰ ਕੀ ਆ?
ਵੀਰੇ ਆਫਰ ਇਹਨਾਂ ਦੇ ਨਗੀਨੇ ਕੋਈ ਦਿੰਦਾ ਨਹੀਂਗਾ ਜੀ,
ਸਹੀ, ਹਾਂ ਇਹ ਤਾਂ ਹੈ ਵੀਰੇ।
ਜਿਹੜੀ ਆਪਾਂ ਡਿਮਾਂਡ ਕਰਨੀ ਇਹਨਾਂ ਦੀ।
ਹਾਂ ਦੱਸੋ ਜੀ।
ਡਿਮਾਂਡ ਹੈਗੀ ਆ ਜੀ ਇਹਨਾਂ ਦੀ ਸਾਰੀਆਂ ਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ।
ਸਾਰੀਆਂ ਵੱਛੀਆਂ ਦੀ ਡਿਮਾਂਡ ਹੈਗੀ ਕਿ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ।
ਹਾਂਜੀ, ਚਾਹੇ ਕੋਈ ਛੇਆਂ ਦਾ ਸਮਝ ਲਵੇ, ਚਾਹੇ ਸੱਤਾਂ ਦਾ ਸਮਝ ਲਵੇ।
ਹਾਂਜੀ, ਜੇ ਕੋਈ ਮੰਨ ਕੇ ਚੱਲ ਵੀ ਇਸ ਇਹ ਗੱਲ ਮਾੜੀ ਦੱਸ ਦੇ ਵੀ ਜੇ ਕੋਈ ਸਾਰੇ ਨਾਲ ਖਰੀਦੂਗਾ?
ਜੇ ਹਾਂਜੀ, ਉਹ ਆਪਾਂ ਆਫਰ ਦੇ ਵਿੱਚ ਇੱਕ ਇੱਕ ਦਵਾਂਗੇ ਬੱਛੀ ਇੱਕ ਲੱਖ ਵੀਹ ਹਜ਼ਾਰ ਦੀ, ਜੇ ਕੋਈ ਛੇ ਬੱਚੀਆਂ ਲੈਂਦਾ।
ਫ੍ਰੀ ਵੱਛੀ ਫ੍ਰੀ ਇੱਕ ਲੱਖ ਇੱਕ ਲੱਖ ਵੀਹ ਹਜ਼ਾਰ ਰੁਪਈਏ ਦੇ ਵਿੱਚ ਜੇ ਕੋਈ ਛੇ ਸਾਰੀਆਂ ਵੱਛੀਆਂ ਖਰੀਦਦਾ ਤੇ ਇੱਕ ਲੱਖ ਵੀਹ ਹਜ਼ਾਰ ਰੁਪਈਏ ਦੇ ਵਿੱਚ ਮੰਨ ਕੇ ਚੱਲ ਆਹ ਵੱਛੀ ਫ੍ਰੀ ਆ ਗਈ।
ਹਾਂਜੀ ਹਾਂਜੀ, ਦੇਖੋ ਜੀ,
ਠੀਕ ਆ, ਜਿਹੜੀ ਫ੍ਰੀ ਦੇਣੀ ਹੈ ਵੱਛੀ, ਇਹ ਵੀ ਕੋਈ ਮਾੜੀ ਨਹੀਂ, ਸਾਰੀਆਂ ਚੋਂ ਟੌਪ ਦੀ ਹੈ।
ਸਭ ਤੋਂ ਟੌਪ ਬਰੀਡ ਆ ਜੀ, ਇਹੋ ਜਿਹਾ ਬੱਚਾ ਕੱਲਾ ਸੋਲਾਂ ਸਤਾਰਾਂ ਹਜ਼ਾਰ ਦਾ ਦਿੰਦਾ ਹੋਵੇ।
ਥਣ ਝੋਲੀ ਦੀ, ਹਾਂ ਥਣ ਝੋਲੀ ਦੀ ਓਕੇ ਆ। ਤੇ ਜੇ ਕੋਈ ਦੋ ਦੋ, ਜੇ ਕੋਈ ਵੀਰ ਦੋ ਦੋ ਲੈਂਦਾ ਵੀਰੇ, ਉਹਦੇ ਨਾਲ ਫਿਰ ਉਹੋ ਜਿਹਾ।
ਹਾਂਜੀ, ਜੇ ਕੋਈ ਛੇ ਕੱਟ ਉਹਦੇ ਲਈ ਆਪਾਂ ਡਿਮਾਂਡ ਚਲੋ ਉਹੋ ਜਿਹੀ ਕਰ ਦਾਂਗੇ, ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
ਤੇ ਜੇ ਕੋਈ ਸਾਰੀਆਂ ਵੱਛੀਆਂ ਖਰੀਦਦਾ ਕੋਈ ਉਹ ਪਹੁੰਚ, ਜੇ ਕੋਈ ਸਾਰੀਆਂ ਵੱਛੀਆਂ ਖਰੀਦਦਾ ਤੇ ਇੱਕ ਵੱਛੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਸਾਰੀਆਂ ਮੰਨ ਕੇ ਚੱਲ ਪਹੁੰਚ ਫ੍ਰੀ।
ਉਹ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰਦਾ। ਹਾਂਜੀ, ਇੱਕ ਲੱਖ ਵੀਹ ਹਜ਼ਾਰ। ਹਾਂਜੀ, ਪਹੁੰਚ ਫ੍ਰੀ ਕਰਦਾ। ਹਾਂ, ਸੱਤ ਨਾਲ ਕੋਈ ਦਿੰਦਾ ਨਹੀਂ ਇਹੋ ਜਿਹੀਆਂ ਜਰਸੀਆਂ ਬੱਚੀਆਂ ਜੀ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਮੰਗਦਾ।
ਠੀਕ, ਹਾਂ ਸਹੀ ਗੱਲ ਆ ਮਿੱਤਰੋ, ਵਾਕਈ ਮੈਂ ਤਾਂ ਆਪੇ ਹੈਰਾਨ ਹੋਇਆ ਪਿਆ, ਤੈਨੂੰ ਤਾਂ ਹੀ ਦੁਬਾਰਾ ਪੁੱਛਿਆ ਵੀ ਭਾਈ ਸੋਚ ਲਾ।
ਹਾਂਜੀ, ਇਹ ਹਿਸਾਬ ਨਾਲ ਸੱਤਾਂ ਨਗਾਂ ਦਾ ਤੇ ਵੀਹ ਦੇ ਦੜੇ ਨਾਲ ਵੀ ਨਹੀਂ ਬਣਦਾ,
ਹਾਂ, ਇੱਕ ਲੱਖ ਰੁਪਈਆ ਵੀਹ ਹਜ਼ਾਰ ਰੁਪਈਏ ਦੇ ਵਿੱਚ ਮੰਨ ਕੇ ਚੱਲੋ ਸੱਤ ਨਗ ਤੁਹਾਨੂੰ ਮਿੱਤਰੋ ਮਿਲ ਜਾਣੇ ਆ।
ਵੀਹ ਦਾ ਭਾਵ ਨਹੀਂ ਪੈਂਦਾ ਜੀ
ਪੂਰੇ ਸੀਮਨ ਲਾਈਨ ਦੇ ਵਰਤ ਆ ਵੱਛੀਆਂ, ਪੂਰੇ ਚੰਗੇ ਰਿਕਾਰਡ ਵਾਲੀਆਂ, ਦੋ ਹੈਗੀਆਂ ਵਿੱਚ ਜਰਸੀ ਦੇ ਨਗੀਨੇ। ਇੱਕ ਲੱਖ ਰੁਪਈਏ, ਇੱਕ ਲੱਖ ਤੇ ਵੀਹ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਪਹੁੰਚ ਫ੍ਰੀ ਹੈ ਦੋ ਸੌ ਕਿਲੋਮੀਟਰ ਤੱਕ, ਹੈ ਨਾ, ਸੱਤਾਂ ਨਗਾਂ ਦੀ।
ਸੱਤਾਂ ਨਗਾਂ ਦੀ। ਹਾਂਜੀ ਹਾਂਜੀ,
ਤੇ ਜੇ ਕੋਈ ਦੋ ਜਾਂ ਤਿੰਨ ਜਾਂ ਚਾਰ ਲੈਂਦਾ ਕੋਈ ਐ?
ਫਿਰ ਆਪਾਂ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ, ਚਾਹੇ ਤਿੰਨ ਲੈ ਲਵੇ ਚਾਹੇ ਦੋ ਲੈ ਲਵੇ, ਇੱਕ ਤੇ ਨਹੀਂ ਕਰ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਉਹਦਾ।
ਸਤਾਨਵੇਂ ਸੱਤ ਨੱਬੇ ਅਠਾਈ ਛੇ।
ਠੀਕ ਹੈ, ਲਓ ਵੀ ਮਿੱਤਰੋ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੱਤ ਨਗ ਵਿਖਾਤੇ। ਬਿਲਕੁਲ ਬਾਈ ਨੇ ਡੈ- ਇਹਨਾਂ ਦੇ ਰੇਟ ਰੇਟ ਆ ਜੈਨੂਅਨ ਜੇ ਕੀਤੇ ਆ। ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪਹੁੰਚ ਤਿੰਨ ਸੌ ਕਿਲੋਮੀਟਰ ਤੱਕ ਫ੍ਰੀ, ਦੋ ਸੌ ਕਿਲੋਮੀਟਰ ਤੱਕ ਫ੍ਰੀ।
ਨਹੀਂ, ਸੌਰੀ, ਦੋ ਸੌ।
ਹਾਂਜੀ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਦੋ ਸੌ ਕਿਲੋਮੀਟਰ ਤੱਕ ਹੋ ਜੂਗੀ ਪਹੁੰਚ ਫ੍ਰੀ। ਬਾਕੀ ਜੇ ਕੋਈ ਇੱਕ ਨਾ ਇੱਕ ਨਗ ਫ- ਪਸੰਦ ਆ ਤੁਹਾਡੇ, ਜਾਂ ਜਿਹੜਾ ਵੀ ਨਗ ਤੁਸੀਂ ਖਰੀਦਣਾ, ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਹੈ। ਜਿਹੜਾ ਮੇਰਾ ਕੰਮ ਆ, ਮੇਰਾ ਕੰਮ ਆ ਵੀਡੀਓ ਬਣਾਉਣ ਦਾ, ਤੇ ਪੈਸੇ ਤੁਸੀਂ ਲਾਉਣੇ ਆ, ਚੀਜ਼ ਵੀ ਤੁਸੀਂ ਵੇਖਣੀ ਹੈ, ਤੇ ਤੁਹਾਨੂੰ ਤੁਹਾਡਾ ਪੂਰਾ ਹੱਕ ਆ ਤਸੱਲੀ ਕਰਨ ਦਾ। ਤੇ ਬਾਕੀ ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਉੱਤੇ ਸਕਰੀਨ ਤੇ ਚੱਲਦਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।